ਅੱਜ ਤਿੰਨ ਵੱਡੀਆਂ ਖਬਰਾਂ ਨੇ ਹੋਰ ਵੱਧ ਡਰਾ ਕੇ ਰੱਖ ਦਿੱਤਾ ਹੈ। ਮੌਸਮ ਵਿਭਾਗ ਦੀ ਖਤਰਨਾਕ ਚੇਤਾਵਨੀ ਨੇ ਹੋਰ ਦਹਿਸ਼ਤ ਪੈਦਾ ਕਰ ਦਿੱਤੀ ਹੈ ਤੇ ਪੰਜਾਬ ਸਰਕਾਰ ਨੇ ਸਕੂਲਾਂ ਦੇ ਵਿੱਚ ਕੀਤੀਆਂ ਪਹਿਲਾਂ ਤੋਂ ਛੁੱਟੀਆਂ ਦੇ ਵਿੱਚ ਹੋਰ ਵਾਧਾ ਕਰ ਦਿੱਤਾ ਹੈ। ਤੇ ਉਧਰ ਹੜ੍ਹਾਂ ਦੇ ਵਿੱਚ ਬਹੁਤ ਵੱਡੀ ਇੱਕ ਡਰਾਮੇਬਾਜ਼ੀ ਚੱਲ ਰਹੀ ਹੈ ਔਰ ਉਹ ਡਰਾਮੇਬਾਜ਼ ਬੜੇ ਕਮਾਲ ਦੇ ਐਕਟਰ ਬਣ ਕੇ ਮਗਰਮੱਛ ਦੇ ਹੰਝੂ ਵਹਾ ਰਹੇ ਨੇ, ਕਰ ਕਤਰ ਕੱਖ ਨਹੀਂ ਰਹੇ। ਪੂਰੀ ਗੱਲ ਤੁਹਾਡੇ ਨਾਲ ਤਿੰਨਾਂ ਮੁੱਦਿਆਂ ਤੇ ਕਰਦੇ ਹਾਂ। ਪਹਿਲੀ ਬੇਨਤੀ, ਆਪਣਾ ਕਮੈਂਟ ਵਿਚਾਰ ਜ਼ਰੂਰ ਲਿਖਿਓ। ਦੂਜਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਫੋਲੋ ਜ਼ਰੂਰ ਕਰ ਲਓ। ਤੇ ਤੀਜਾ ਮਿੱਤਰੋ, ਪਹਿਲੀ ਖਬਰ, ਮੌਸਮ ਵਿਭਾਗ ਨੇ ਇੱਕ ਵੱਡੀ ਚੇਤਾਵਨੀ ਜਾਰੀ ਕੀਤੀ ਹੈ। ਪਹਿਲਾਂ ਤੋਂ ਹੀ ਜੰਮੂ ਕਸ਼ਮੀਰ, ਹਿਮਾਚਲ ਤੋਂ ਲੈ ਕੇ ਪੰਜਾਬ ਦੇ ਮੈਦਾਨੀ ਇਲਾਕਿਆਂ ਤੱਕ ਪਾਣੀ ਤੇ ਹੜ੍ਹਾਂ ਨੇ ਬਹੁਤ ਵੱਡੀ ਤਬਾਹੀ ਕੀਤੀ ਹੈ, ਹਾਹਾਕਾਰ ਮੱਚੀ ਹੋਈ ਹੈ। ਔਰ ਦੂਜੇ ਪਾਸੇ ਮੌਸਮ ਵਿਭਾਗ ਨੇ ਅੱਜ ਨਵੀਂ ਚੇਤਾਵਨੀ ਜਾਰੀ ਕੀਤੀ ਹੈ ਕਿ ਆਉਣ ਵਾਲੇ ਤਿੰਨ ਦਿਨ ਹੋਰ ਹਿਮਾਚਲ, ਪੰਜਾਬ, ਹਰਿਆਣਾ ਤੇ ਰਾਜਸਥਾਨ, ਇਹਨਾਂ ਦੇ ਵਿੱਚ ਭਾਰੀ ਵਰਖਾ ਹੋ ਸਕਦੀ ਹੈ। ਪਹਿਲਾਂ ਨਾਲੋਂ ਵੀ ਵੱਧ ਵਰਖਾ ਦੀ ਚੇਤਾਵਨੀ ਜਿਹੜੀ ਆ ਮੌਸਮ ਵਿਭਾਗ ਵੱਲੋਂ ਆ ਰਹੀ ਹੈ। ਹੁਣ ਤੁਸੀਂ ਦੇਖੋ ਪਹਿਲਾਂ ਤੋਂ ਹਾਲ ਕੀ ਬਣਿਆ। ਪੰਜਾਬ ਦੇ ਅੱਠ ਜ਼ਿਲ੍ਹੇ ਲਗਭਗ ਡੁੱਬੇ ਪਏ ਨੇ। ਸਰਕਾਰਾਂ ਦੀਆਂ ਨਲਾਇਕੀਆਂ, ਸਰਕਾਰਾਂ ਦੀਆਂ ਨਾਕਾਮੀਆਂ ਕਰਕੇ ਐਡਾ ਮਾੜਾ ਹਾਲਾਤ ਬਣਿਆ। ਤਿੰਨ ਲੱਖ ਏਕੜ, ਤਿੰਨ ਲੱਖ ਕਿੱਲਾ ਕਿਸਾਨਾਂ ਦੀਆਂ ਬੀਜੀਆਂ ਝੋਨੇ ਦੀਆਂ ਫਸਲਾਂ ਰੁੜ ਗਈਆਂ ਨੇ। ਲਗਭਗ ਹਜ਼ਾਰ ਤੋਂ ਉੱਪਰ ਪਿੰਡ ਪਾਣੀ ਦੇ ਵਿੱਚ ਡੁੱਬੇ ਪਏ ਨੇ ਔਰ ਲਗਭਗ ਤੀਹ ਦੇ ਕਰੀਬ ਜਿਹੜੀਆਂ ਹੁਣ ਤੱਕ ਮੌਤਾਂ ਦੀ ਖਬਰ ਆ ਰਹੀ ਹੈ। ਕਿੰਨੇ ਘਰ ਲੋਕਾਂ ਦੇ ਉੱਪਰ ਡਿੱਗ ਪਏ। ਅੱਜ ਵੀ ਬੁਢਲਾਡਾ ਦੇ ਵਿੱਚ ਇੱਕ ਘਰ ਜਿਹੜਾ ਲਹਿਰਾ ਗਾਗਾ ਦੇ ਵਿੱਚ ਇੱਕ ਘਰ ਮੀਂਹ ਦੇ ਨਾਲ ਡਿੱਗ ਪਿਆ, ਮਾਂ ਤੇ ਧੀ ਥੱਲੇ ਆ ਗਈਆਂ ਨੇ, ਮਾਂ ਦੀ ਮੌਤ ਹੋ ਗਈ ਹੈ ਤੇ ਧੀ ਜ਼ਖਮੀ ਹੈ। ਔਰ ਉਧਰ ਮਾਨਸਾ ਦੇ ਵਿੱਚ ਇੱਕ ਵਿਅਕਤੀ ਸਾਈਕਲ ਤੇ ਜਾ ਰਿਹਾ ਸੀਗਾ ਤੇ ਬਾਰਿਸ਼ ਦੇ ਪਾਣੀ ਨਾਲ ਇੱਕ ਕੰਧ ਉਹਦੇ ਉੱਤੇ ਡਿੱਗ ਪਈ ਹੈ ਤੇ ਉਹਦੀ ਵੀ ਮੌਤ ਹੋ ਗਈ ਦੱਸੀ ਜਾ ਰਹੀ ਹੈ। ਹੁਣ ਤਬਾਹੀ ਦਾ ਮੰਜ਼ਰ ਇਸ ਤਰ੍ਹਾਂ ਹੈ ਕਿ ਜਿਹੜਾ ਬਿਆਸ ਦਰਿਆ ਉਹ ਹੋਰ ਚੜ੍ਹ ਰਿਹਾ ਹੈ, ਸਤਲੁਜ ਦਰਿਆ ਵੀ ਹੋਰ ਕਈ ਥਾਵਾਂ ਤੋਂ ਨਾਜ਼ੁਕ ਸਥਿਤੀ ਪੈਦਾ ਕਰ ਚੁੱਕਾ ਹੈ। ਜਿਹੜੇ ਪਿੰਡ ਫਿਰੋਜ਼ਪੁਰ ਇਲਾਕੇ ਦੇ ਨੇ, ਜਿਹੜੇ ਸਤਲੁਜ ਦੇ ਕੰਢੀ ਨੇ, ਉਹ ਸਾਰਿਆਂ ਦੇ ਵਿੱਚ ਚੇਤਾਵਨੀਆਂ ਜਾਰੀ ਕਰ ਦਿੱਤੀਆਂ ਗਈਆਂ ਨੇ। ਪ੍ਰਸ਼ਾਸਨ ਵੀ ਤਰ ਤੇ ਲੂਣ ਘਸਾਉਂਦਾ ਹੀ ਨਜ਼ਰ ਆ ਰਿਹਾ, ਕਿਉਂਕਿ ਉਹ ਕਹਿੰਦੇ ਨੇ ਬੂਹੇ ਆਈ ਜੰਨ ਤੇ ਵਿੰਨੋ ਕੁੜੀ ਦੇ ਕੰਨ, ਉਹ ਹਾਲਾਤ ਹੈ। ਪਹਿਲਾਂ ਨਾ ਸਰਕਾਰ ਨੇ ਕੱਖ ਕੀਤਾ, ਨਾ ਪ੍ਰਸ਼ਾਸਨ ਨੇ ਕੀਤਾ। ਹੁਣ ਜਦੋਂ ਲੋਕ ਡੁੱਬਣ ਲੱਗ ਪਏ, ਹੁਣ ਲੈ ਕੇ ਬੇੜੀਆਂ ਜੀਆਂ ਤੇ ਇਹ ਜਾਇਜ਼ੇ ਲੈਂਦੇ ਫਿਰਦੇ ਨੇ। ਹੁਣ ਤੁਹਾਡੇ ਜਾਇਜ਼ੇ ਕੀ ਕਰ ਲੈਣਗੇ? ਹੁਣ ਤੁਸੀਂ ਜਾਇਜ਼ੇ ਲੈ ਕੇ ਕੀ ਕਰ ਲੋਗੇ? ਹੁਣ ਤੁਸੀਂ ਦੌਰੇ ਕਰਕੇ ਕੀ ਕਰ ਲੋਗੇ? ਜਦੋਂ ਟਾਈਮ ਸੀ ਕੁਝ ਕਰਨ ਦਾ, ਉਦੋਂ ਤੁਸੀਂ ਕੀਤਾ ਕੱਖ ਨਾ।
ਭਗਵੰਤ ਮਾਨ ਸਾਹਿਬ ਖੁਦ ਪਿਛਲੀਆਂ ਸਰਕਾਰਾਂ ਵੇਲੇ ਇਹ ਕਹਿੰਦੇ, ਅੱਜ ਵੀ ਵੀਡੀਓ ਨੇ, ਉਹ ਕਹਿੰਦੇ ਸੀ ਕਿ ਜਿਹੜਾ ਪੈਸਾ ਬਾਅਦ ਚ ਮੁਆਵਜ਼ੇ ਲਈ ਦੇਣ ਦੇ ਐਲਾਨ ਕਰਦੇ ਹੋ, ਜੇ ਓਨਾ ਪੈਸਾ ਪਹਿਲਾਂ ਡਰੇਨਾਂ ਦੀ, ਨਦੀਆਂ ਨਾਲਿਆਂ ਦੀ, ਸੇਮ ਨਾਲਿਆਂ ਦੀ ਸਫਾਈ ਤੇ ਲਾ ਦਿਓ, ਬੰਨ ਉੱਚੇ ਕਰਾ ਦਿਓ, ਤਾਂ ਨਾ ਬਰਬਾਦੀ ਹੋਵੇ, ਨਾ ਮੁਆਵਜ਼ੇ ਦੇਣੇ ਪੈਣੇ। ਭਗਵੰਤ ਮਾਨ ਸਾਹਿਬ ਦਾ ਆਪਣਾ ਬਿਆਨ ਹੈ, ਪਰ ਜਦੋਂ ਦੇ ਉਹ ਬਣੇ ਨੇ, ਪਤਾ ਨਹੀਂ ਆਪਣੇ ਬਿਆਨਾਂ ਨੂੰ ਵੀ ਭੁੱਲ ਭੱਲ ਗਏ ਨੇ। ਹੁਣ ਦੂਜੇ ਪਾਸੇ ਕਈ ਜਿਹੜੇ ਚੈਨਲ ਨੇ, ਕਿਉਂਕਿ ਚੈਨਲ ਵੱਖ-ਵੱਖ ਪਾਰਟੀਆਂ ਨਾਲ ਜੁੜੇ ਨੇ, ਉਹ ਦੂਜੇ ਜਿਹੜੇ ਪਹਿਲਾਂ ਰਾਜ ਕਰਦੇ ਰਹੇ ਨੇ ਉਹਨਾਂ ਨੂੰ ਹੀਰੋ ਬਣਾਈ ਤੁਰੇ ਜਾਂਦੇ ਨੇ। ਬਈ ਕੋਈ ਕਹੀ ਜਾਂਦਾ ਜੀ ਫਲਾਣੀ ਪਾਰਟੀ ਦਾ ਫਲਾਣਾ ਨੇਤਾ ਉਹ ਲੋਕਾਂ ਦਾ ਮਸੀਹਾ ਬਣ ਕੇ ਲੋਕਾਂ ਦੇ ਹਾਲ ਚਾਲ ਜਾਣ ਰਿਹਾ ਹੈ, ਦੌਰੇ ਕਰ ਰਿਹਾ ਹੈ। ਮੈਂ ਮਹਿਸੂਸ ਕਰਦਾ ਇਹਨਾਂ ਜਿਹੜਿਆਂ ਨੇ ਹੁਣ ਤੱਕ ਰਾਜ ਕੀਤਾ, ਇਹਨਾਂ ਨੂੰ ਸਾਰਿਆਂ ਨੂੰ ਪੈ ਜੇ ਦੌਰਾ, ਇਹਨਾਂ ਨੇ ਕੀਤਾ ਹੀ ਕੱਖ ਨਹੀਂ। ਔਰ ਅੱਜ ਜਿਨ੍ਹਾਂ ਦੀਆਂ ਸਰਕਾਰਾਂ ਨਹੀਂ ਗਈਆਂ, ਅੱਜ ਉਹ ਹੀਰੋ ਬਣਦੇ ਫਿਰਦੇ ਨੇ, ਜਿਵੇਂ ਕਿ ਉਹਨਾਂ ਨੇ ਬਹੁਤ ਕਮਾਲ ਕੀਤੀ ਹੁੰਦੀ ਆ, ਤੇ ਸਾਡੇ ਵਿਚਾਰੇ ਭੁਲੱਕੜ ਲੋਕ ਉਹਨਾਂ ਨੂੰ ਹੱਥਾਂ ਤੇ ਚੁੱਕੀ ਜਾਂਦੇ ਨੇ। ਵੇਖੋ, ਸਰਕਾਰਾਂ ਦਾ ਸਾਰਾ ਕੰਮ ਲੋਕ ਕਰ ਰਹੇ ਨੇ। ਜਿਹੜੀਆਂ ਕੰਮ ਮਿੱਟੀ ਸਰਕਾਰ ਨੇ ਪਾਉਣੀ, ਜਿਹੜੇ ਬੰਨ ਉੱਚੇ ਸਰਕਾਰ ਨੇ ਕਰਾਉਣੇ, ਜਿਹੜੇ ਲੋਕਾਂ ਨੂੰ ਸਰਕਾਰ ਨੇ ਕੱਢਣਾ, ਰਸਦ ਸਰਕਾਰ ਨੇ ਪਹੁੰਚਾਉਣੀ ਹੁੰਦੀ ਆ, ਉਹ ਸਾਰੇ ਕੰਮ ਜਨਤਾ ਲੋਕ ਕਰ ਰਹੇ ਨੇ ਤੇ ਸਰਕਾਰ ਜਿਹੜੀ ਆ ਉਹ ਗੇੜੀਆਂ ਛੇੜੀਆਂ ਲਾ ਰਹੀ ਆ। ਹਾਂ, ਸਰਕਾਰ ਦਾ ਆਮ ਆਦਮੀ ਪਾਰਟੀ ਦਾ ਜਿਹੜਾ ਐਮਐਲਏ ਪਠਾਨ ਮਾਜਰਾ ਸਾਹਿਬ, ਉਹਨੇ ਤਾਂ ਸਿੱਧਾ ਹੀ ਕਹਿਤਾ, ਇੱਕ ਤਰ੍ਹਾਂ ਸਰਕਾਰ ਤੇ ਸਵਾਲ ਚੁੱਕਤੇ। ਸਰਕਾਰ ਦਾ ਜਿਹੜਾ ਇਸ ਮਹਿਕਮੇ ਦਾ ਸੈਕਟਰੀ ਹੈ ਕ੍ਰਿਸ਼ਨ ਕੁਮਾਰ, ਉਹਨੇ ਉਹਦੇ ਤੇ ਸਾਰਾ ਭਾਂਡਾ ਭੰਨਤਾ। ਕਹਿੰਦਾ ਵੇਖੋ ਜੀ, ਪੂਰੇ ਪੰਜਾਬ ਦਾ ਉਹ ਸੈਕਟਰੀ ਹੈ, ਉਹ ਮਨਮਰਜ਼ੀਆਂ ਕਰਦਾ, ਉਹ ਗੱਲ ਸਾਡੀ ਕਿਸੇ ਦੀ ਸੁਣਦਾ ਨਹੀਂ। ਅਸੀਂ ਪਹਿਲਾਂ ਕਹਿੰਦੇ ਰਹੇ ਹਾਂ ਵੀ ਆਹ ਸਫਾਈ ਕਰਾਉਣ ਵਾਲੀ, ਆਹ ਕਰਾਉਣ ਵਾਲਾ, ਉਹ ਕਰਾਉਣ ਵਾਲਾ, ਤੇ ਉਹ ਪਠਾਨ ਮਾਜਰਾ ਕੈਮਰਿਆਂ ਤੇ ਬੋਲ ਰਿਹਾ ਐਮਐਲਏ ਆਮ ਆਦਮੀ ਪਾਰਟੀ ਦਾ, ਉਹ ਕਹਿੰਦਾ ਉਹ ਸੈਕਟਰੀ ਨੇ ਕਿਸੇ ਦੀ ਨਹੀਂ ਸੁਣੀ, ਉਹਨੇ ਸਾਡਾ ਬੇੜਾ ਗਰਕ ਕਰਤਾ, ਤੇ ਨਾਲ ਕਹਿੰਦਾ ਅਸੀਂ ਤਾਂ ਮੱਥਾ ਟੇਕਦੇ, ਸਾਡੇ ਮਗਰੋਂ ਲਾਹੋ ਇਹੋ ਜਿਹੇ ਸੈਕਟਰੀ ਨੂੰ। ਹੁਣ ਗੱਲ ਪਠਾਨ ਮਾਜਰਾ ਸਾਹਿਬ ਕੱਲੇ ਸੈਕਟਰੀ ਦੀ ਨਹੀਂ, ਗੱਲ ਤੁਹਾਡੀ ਪੂਰੀ ਸਰਕਾਰ ਦੀ। ਕੱਲਾ ਸੈਕਟਰੀ ਕੀ ਕਰੇ? ਹੁਣ ਇੱਕ ਐਸਡੀਓ ਅੱਜ ਸਸਪੈਂਡ ਕੀਤਾ, ਕੀ ਇਕੱਲੇ ਐਸਡੀਓ ਦੀ ਗਲਤੀ ਹੈ? ਜੇ ਸਰਕਾਰ ਟਾਈਮ ਸਿਰ ਸਾਰਾ ਕੁਝ ਕਰਨਾ ਚਾਹੇ, ਜਿਹੜੇ ਐਸਡੀਓ ਨੂੰ ਅੱਜ ਸਸਪੈਂਡ ਕੀਤਾ ਉਹਨੂੰ ਪਹਿਲਾਂ ਉਹਨੂੰ ਉਹਨੂੰ ਹੁਕਮ ਦੇ ਕੇ ਉਹ ਤੋਂ ਕੰਮ ਨਹੀਂ ਕਰਾਏ ਜਾ ਸਕਦੇ ਸੀ? ਕਰਵਾਏ ਜਾ ਸਕਦੇ ਸੀ। ਪਰ ਸਰਕਾਰ ਪੱਲੇ ਨਹੀਂ ਧੇਲਾ ਤੇ ਕਰਦੀ ਮੇਲਾ ਮੇਲਾ, ਉਹ ਗੱਲ ਹੈ। ਸਰਕਾਰ ਦੇ ਪੱਲੇ ਕੱਖ ਨਹੀਂਗਾ, ਕਿਉਂਕਿ ਸਾਰੇ ਜਿੰਨੇ ਆਮਦਨ ਵਾਲੇ ਮਹਿਕਮੇ ਸੀ ਉਹ ਤਾਂ ਵੱਡੇ ਵੱਡੇ ਪ੍ਰਾਈਵੇਟ ਘਰਾਣਿਆਂ ਨੂੰ ਦਿੱਤੇ ਹੋਏ ਨੇ। ਸਰਕਾਰੀ ਖਜ਼ਾਨੇ 'ਚ ਆਮਦਨ ਜਾਂਦੀ ਨਹੀਂ, ਪੈਸਾ ਹੈ ਕੋਈ ਨਹੀਂ, ਖਜ਼ਾਨਾ ਖਾਲੀ ਭਾਂ ਕਰਦਾ, ਲੋਕਾਂ ਨੂੰ ਦੇਣਗੇ ਕੀ? ਅਜੇ ਤੱਕ ਭਗਵੰਤ ਮਾਨ ਸਰਕਾਰ ਨੇ ਕਿਸੇ ਮੁਆਵਜ਼ੇ ਦਾ ਐਲਾਨ ਨਹੀਂ ਕੀਤਾ। ਕੱਲੇ ਬਿਆਨ ਲੋਕਾਂ ਨੇ ਰਗੜ ਕੇ ਫੋੜਿਆਂ ਤੇ ਲਾਉਣੇ ਨੇ। ਬਿਆਨ ਦਿੱਤਾ ਜੀ, ਦੌਰਾ ਕੀਤਾ, ਦੌਰਿਆਂ ਦਾ ਕੀ ਕਰਨ?
ਤੁਸੀਂ ਅਜੇ ਤੱਕ ਤਬਾਹ ਹੋਈਆਂ ਫਸਲਾਂ, ਡਿੱਗੇ ਘਰਾਂ, ਮਰੇ ਪਸ਼ੂਆਂ, ਲੋਕਾਂ ਦੇ ਮਰੇ ਜੀਆਂ ਦਾ ਕੋਈ ਮੁਆਵਜ਼ਾ ਅਨਾਉਂਸ ਕੀਤਾ, ਐਲਾਨ ਕੀਤਾ? ਉਹ ਨਹੀਂ ਕੀਤਾ, ਨਹੀਂ ਕੀਤਾ ਤੇ ਲੋਕਾਂ ਨੇ ਹੋਰ ਤੁਹਾਡੇ ਤੋਂ ਕਰਾਉਣਾ ਕੀ ਹੈ? ਬਾਕੀ ਤਾਂ ਲੋਕ ਲੰਗਰ ਲੂੰਗਰ ਲਾਈ ਜਾਂਦੇ ਨੇ। ਜਿਹੜਾ ਜਹਾਜ਼ ਤੇ ਉੱਤੋਂ ਤੁਸੀਂ ਡੇਢ ਡੇਢ ਕਿਲੋ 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 ਦੇ ਲਿਫਾਫੇ ਸੁੱਟਦੇ ਹੋ, ਉਹ ਜਿਹੜੇ ਪਾਣੀ 'ਚ ਖਿੱਲਰ ਜਾਂਦੇ ਨੇ, ਲੋਕ ਕਹਿੰਦੇ ਨਹੀਂ ਚਾਹੀਦੇ ਸਾਨੂੰ। ਸਾਨੂੰ ਦੱਸੋ, ਸਰਕਾਰ ਹੋ ਤੁਸੀਂ, ਹਕੂਮਤ ਹੋ ਤੁਸੀਂ, ਤੁਸੀਂ ਕੀ ਮਦਦ ਕਰੋਗੇ ਸਾਡੀ? ਅਜੇ ਤੱਕ ਕੋਈ ਅਨਾਉਂਸਮੈਂਟ, ਜਿੱਥੋਂ ਤੱਕ ਮੈਨੂੰ ਸੂਚਨਾ ਹੈ, ਹੋ ਸਕਦਾ ਵੀ ਕੋਈ ਵੱਡਾ ਐਲਾਨ ਭਗਵੰਤ ਮਾਨ ਸਰਕਾਰ ਨੇ ਕਰਤਾ ਹੋਵੇ ਹੜ੍ਹ ਪੀੜਤਾਂ ਲਈ, ਪਰ ਮੈਂ ਨਹੀਂ ਜੇ ਸੁਣਿਆ। ਤੁਸੀਂ ਸੁਣਿਆ ਤਾਂ ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਇਸ ਮੁੱਦੇ ਤੇ ਜ਼ਰੂਰ ਲਿਖ ਦੇਣਾ। ਹੁਣ ਆਪਾਂ ਅਗਲੀ ਗੱਲ ਕਰਦੇ ਹਾਂ ਕਿ ਹੜ੍ਹਾਂ ਦੇ ਮੁੱਦੇ ਦੇ ਵਿੱਚ ਡਰਾਮੇਬਾਜ਼ੀ ਕਿਵੇਂ ਹੋ ਰਹੀ ਹੈ। ਕਮਾਲ ਹੋ ਗਈ। ਇਹ ਸਾਰੀਆਂ ਪਾਰਟੀਆਂ ਦੇ ਨੇਤਾ ਪਿੱਛੋਂ ਦੰਦੀਆਂ ਕੱਢਦੇ ਉਤਰਦੇ ਨੇ, ਲੋਕਾਂ 'ਚ ਜਾ ਕੇ ਉੱਥੇ ਭੈੜੇ ਜਿਹੇ ਮੂੰਹ ਬਣਾ ਕੇ ਫੋਟੋਆਂ ਖਿਚਾਉਂਦੇ ਨੇ। ਫਿਰ ਇਹਨਾਂ ਸਾਰੀਆਂ ਪਾਰਟੀਆਂ ਨੇ ਥਾਂ ਥਾਂ ਤੇ ਆਪਦੇ ਬੰਦੇ ਸਿਖਾ ਕੇ ਫਿੱਟ ਕੀਤੇ ਨੇ ਤੇ ਉੱਥੇ ਫਿਰ ਵੀਡੀਓ ਬਣਵਾਉਂਦੇ ਨੇ ਤੇ ਆਪਦੇ ਅਟੈਚਡ ਚੈਨਲਾਂ ਨੂੰ ਭੇਜਦੇ ਨੇ। ਉਹ ਵੀਡੀਓ ਦੇ ਵਿੱਚ ਕੀ ਆਖਿਆ ਜਾਂਦਾ ਹੈ? ਆਪਦਾ ਸਿਖਾਇਆ ਹੋਇਆ ਬੰਦਾ ਉਸ ਪਾਰਟੀ ਦੇ ਆਗੂ ਦੀ ਤਾਰੀਫ ਕਰਦਾ ਤੇ ਫਿਰ ਉਹ ਵੀਡੀਓ ਵਾਇਰਲ ਕਰਾਈਆਂ ਜਾਂਦੀਆਂ ਨੇ। ਆਹ ਗੇਮ ਇਹ ਹੜ੍ਹਾਂ 'ਚ ਖੇਡ ਰਹੇ ਨੇ। ਆਹ ਡਰਾਮੇਬਾਜ਼ੀ, ਆ ਗੰਦੀ ਸਿਆਸਤ ਹੜ੍ਹਾਂ 'ਚ ਕੀਤੀ ਜਾ ਰਹੀ ਹੈ, ਸ਼ਰੇਆਮ ਨਜ਼ਰ ਆ ਰਹੀ ਹੈ, ਤੁਹਾਨੂੰ ਵੇਖਣੀ ਚਾਹੀਦੀ ਹੈ। ਆਪਾਂ ਨੂੰ ਵੀ ਬੇਨਤੀ ਹੈ ਭਰਾਓ, ਕਿਸੇ ਵੀ ਪਾਰਟੀ ਦੇ ਚਮਚੇ ਤੇ ਕੜਛੇ ਨਾ ਬਣੀਏ। ਆਪਾਂ ਆਪਾਂ ਆਪਣੇ ਆਪ ਨਾਲ ਖੜੀਏ, ਪੰਜਾਬ ਨਾਲ ਖੜੀਏ। ਇਹਨਾਂ ਸਿਆਸੀ ਪਾਰਟੀਆਂ ਨੇ ਅਜੇ ਤੱਕ ਸਿਆਸਤਾਂ ਘੋਟੀਆਂ ਨੇ, ਕੀਤਾ ਕਤਰਿਆ ਕੱਖ ਨਹੀਂ। ਆ ਜਿਹੜੇ ਹੁਣ ਰਾਜ ਕਰ ਰਹੇ ਨੇ, ਇਹ ਵੀ ਉਹ ਜਿਹੇ ਨੇ ਜਿਨ੍ਹਾਂ ਨੇ ਪਹਿਲਾਂ ਕੀਤਾ, ਭੁੱਲ ਗਏ ਹੋ ਤੁਸੀਂ। ਉਦੋਂ ਉਹਨਾਂ ਦੇ ਰਾਜ 'ਚ ਬਥੇਰਾ ਚੀਕਿਆ ਆਪਾਂ ਸਾਰਿਆਂ। ਪਹਿਲਾਂ ਐਂ ਦੱਸੋ, ਜੇ ਉਹ ਸਲੱਗ ਹੁੰਦੇ, ਮੈਂ ਬੀਬੀਆਂ ਵੇਖੀਆਂ ਇੱਥੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਕੁਝ, ਉਹ ਸੁਖਬੀਰ ਬਾਦਲ ਦੀ ਬੜੀ ਤਾਰੀਫ ਕਰੀ ਜਾਂਦੀਆਂ ਸੀ ਇੱਕ ਵੀਡੀਓ 'ਚ। ਉਹ ਸੁਖਬੀਰ ਬਾਦਲ ਹੋਰਾਂ ਨੇ ਆਪ ਤੇ ਪੀਟੀਸੀ ਚੈਨਲ ਨੇ ਬੜੀ ਚਲਾਈ ਹੈ। ਉਹ ਕਰੀ ਜਾਂਦੀਆਂ ਵੀ ਤੁਹਾਡੇ ਰਾਜ 'ਚ ਬਸ ਬਹੁਤ ਵਧੀਆ ਸੀ, ਅਸੀਂ ਇਹਨਾਂ ਨੂੰ ਤਾਂ ਐਵੇਂ ਵੋਟਾਂ ਪਾ ਬੈਠੀਆਂ। ਪੁੱਛਣਾ ਚਾਹੁੰਦਾ ਭੈਣੇ, ਜੇ ਭਲਾ ਉਹਨਾਂ ਦਾ ਰਾਜ ਇੰਨਾ ਹੀ ਚੰਗਾ ਸੀ ਤੇ ਫਿਰ ਨਵਿਆਂ ਨੂੰ ਵੋਟ ਪਾਉਣ ਦੀ ਲੋੜ ਕੀ ਸੀ ਤੈਨੂੰ? ਤੁਸੀਂ ਉਹਨਾਂ ਨੂੰ ਹੀ ਪਾਉਂਦੇ ਫਿਰ, ਉਹਨਾਂ ਨੂੰ ਹੀ ਜਿਤਾਉਂਦੇ ਫਿਰ। ਪਰ ਨਹੀਂ, ਅਸਲ 'ਚ ਜਿਨ੍ਹਾਂ ਨੇ ਪਹਿਲਾਂ ਮਾਰੀਆਂ ਨੇ ਉਹ ਭੁੱਲ ਗਈਆਂ ਨੇ, ਆ ਨਵਿਆਂ ਵਾਲੀਆਂ ਚੇਤੇ ਨੇ। ਇਹ ਸਾਰੇ ਇੱਕੋ ਥਾਲੀ ਦੇ ਚੱਟੇ ਵੱਟੇ ਨੇ, ਭੁਲੇਖਿਆਂ 'ਚ ਨਾ ਰਹੋ। ਪੰਜਾਬ ਡੁੱਬ ਰਿਹਾ ਔਰ ਜਿਹੜੇ ਸਾਡੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ, ਉਹ ਵਿਦੇਸ਼ਾਂ ਦੀ ਸੈਰ ਕਰ ਰਹੇ ਨੇ। ਹੱਦ ਹੋ ਗਈ ਹੈ ਯਾਰ। ਘਰ ਰੁੜ੍ਹ ਰਿਹਾ ਹੋਵੇ ਹੈ ਤੇ ਘਰ ਦਾ ਮੁਖੀਆ ਬਾਹਰ ਪਾਰਟੀਆਂ ਵੇਂਹਦਾ ਫਿਰਦਾ ਹੋਵੇ, ਉਹ ਹਾਲਾਤ ਮੋਦੀ ਸਾਹਿਬ ਦੀ ਹੈ। ਮੋਦੀ ਸਾਹਿਬ ਜਾਪਾਨ ਗਏ ਨੇ, ਵੰਨ ਸੁਵੰਨੇ ਪਕਵਾਨ ਖਾਂਦੇ ਤੇ ਦੰਦੀਆਂ ਕੱਢਦੇ ਫਿਰਦੇ ਉੱਥੇ ਜਾ ਕੇ। ਇਹ ਗੱਲਾਂ ਤਿੱਖੀਆਂ ਨੇ, ਪਰ ਇਹ ਕਰਨੀਆਂ ਬਣਦੀਆਂ ਨੇ। ਕਿਉਂ?
ਕਿਉਂਕਿ ਵੇਖੋ, ਇੱਕ ਅੱਧਾ ਘਰ ਨਹੀਂ, ਇੱਥੇ ਹਜ਼ਾਰਾਂ ਪਿੰਡ ਪੰਜਾਬ ਦੇ ਰੁੜ ਗਏ। ਪਤਾ ਨਹੀਂ ਪੰਜਾਬ ਨੂੰ ਇਹ ਕਿਉਂ ਨਹੀਂ ਇੰਨਾ ਸਮਝਿਆ ਜਾਂਦਾ। ਜਦੋਂ ਕਿਤੇ ਹੋਰ ਆਫਤ ਆਉਂਦੀ ਹੈ, ਪੂਰਾ ਪੰਜਾਬ ਭਰ ਭਰ ਟਰਾਲੇ ਟਰੈਕਟਰ ਜਿਹੜਾ ਮਦਦ ਕਰਨ ਤੁਰ ਪੈਂਦਾ। ਇਹ ਚੰਗੀ ਗੱਲ ਆ। ਕਈ ਲੋਕੀ ਕਹਿੰਦੇ ਨੇ ਨਹੀਂ ਜਾਣਾ ਚਾਹੀਦਾ, ਸਾਡੀ ਮਦਦ ਤੇ ਕੋਈ ਨਹੀਂ ਆਉਂਦਾ, ਸਾਨੂੰ ਵੀ ਨਹੀਂ ਜਾਣਾ ਚਾਹੀਦਾ। ਮੈਨੂੰ ਲੱਗਦਾ ਇਹ ਗਲਤ ਸੋਚਣੀ ਹੈ। ਆਪਦੀ ਚੰਗਿਆਈ ਬਣਾ ਕੇ ਰੱਖਣੀ ਚਾਹੀਦੀ ਹੈ। ਮਾੜੇ ਵੱਲੇ ਵੇਖ ਕੇ ਮਾੜੇ ਨਹੀਂ ਬਣ ਜਾਣਾ ਚਾਹੀਦਾ। ਕਈ ਸੋਸ਼ਲ ਮੀਡੀਆ ਤੇ ਮੱਤਾਂ ਦੇ ਰਹੇ, ਮੈਂ ਵੀਡੀਓ ਵੇਖੀਆਂ ਨੇ ਬਈ ਅੱਜ ਤੋਂ ਬਾਅਦ ਕਦੇ ਨਾ ਜਾਓ ਜੇ ਕਿਤੇ ਹੋਰ ਆਫਤ ਆਉਂਦੀ ਹੈ ਤਾਂ, ਕਿਉਂਕਿ ਸਾਡੇ ਨਾਲ ਕੋਈ ਨਹੀਂ ਆ। ਵੇਖੋ, ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਇਹ ਨਹੀਂ ਸਿਖਾਇਆ, ਸਾਡੇ ਗੁਰੂ ਸਾਹਿਬਾਨਾਂ ਨੇ ਇਹ ਨਹੀਂ ਸਿਖਾਇਆ ਵੀ ਤੁਸੀਂ ਪਰਉਪਕਾਰ ਤੇ ਚੰਗਾ ਕੰਮ ਫੇਰ ਕਰਨਾ, ਪਹਿਲਾਂ ਬਦਲੇ 'ਚ ਸ਼ਰਤ ਰੱਖ ਕੇ ਵੀ ਤੂੰ ਕਰੇਗਾ ਨਾ ਬਈ ਨਾ। ਸਾਡੇ ਗੁਰੂ ਸਾਹਿਬਾਨਾਂ ਨੇ ਤਾਂ ਪੂਰੇ ਪਰਿਵਾਰ ਵਾਰ ਤੇ ਔਰ ਲੋਕਾਂ ਤੋਂ ਬਦਲੇ ਦੇ ਵਿੱਚ ਕੁਝ ਵੀ ਡਿਮਾਂਡ ਨਹੀਂ ਕੀਤਾ, ਕੁਝ ਵੀ ਨਹੀਂ ਚਾਹਿਆ ਵੀ ਤੁਸੀਂ ਸਾਨੂੰ ਆਹ ਦਓਗੇ ਤੇ ਫਿਰ ਅਸੀਂ ਤੁਹਾਡੇ ਲਈ ਕੁਰਬਾਨੀਆਂ ਦੇਵਾਂਗੇ। ਨਹੀਂ, ਤੁਸੀਂ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਤੱਕ ਜਿੰਨੇ ਮਹਾਨ ਕੰਮ, ਜਿੰਨੀਆਂ ਕੁਰਬਾਨੀਆਂ, ਜਿੰਨੀਆਂ ਸ਼ਹਾਦਤਾਂ, ਸਭ ਕੁਝ ਹੋਇਆ, ਓਨਾ ਕੁਝ ਤਾਂ ਅਸੀਂ ਕਰ ਵੀ ਨਹੀਂ ਪਾ ਰਹੇ ਅੱਜ ਜਿੰਨਾ ਕੁਝ ਉਹਨਾਂ ਕੀਤਾ, ਪਰ ਉਹਨਾਂ ਕਿਸੇ ਸਿਰ ਅਹਿਸਾਨ ਨਹੀਂ ਕੀਤਾ। ਇਸ ਕਰਕੇ ਜੇ ਸਾਡੇ ਪੰਜਾਬੀਆਂ ਨੂੰ ਇਹ ਚੰਗੀ ਸੋਚ ਮਿਲੀ ਹੈ ਕਿ ਅਸੀਂ ਦੁੱਖ ਸੁੱਖ ਵੇਲੇ ਕਿਸੇ ਦੇ ਕੰਮ ਆਉਣ ਚਲੇ ਜਾਂਦੇ ਹਾਂ, ਤੇ ਇਹ ਬਰਕਰਾਰ ਰੱਖਿਓ। ਜੇ ਦੂਜਿਆਂ ਨੂੰ ਕਿਸੇ ਨੇ ਇਹ ਮੱਤ ਨਹੀਂ ਦਿੱਤੀ ਤੇ ਉਹ ਉਹਨਾਂ ਨੂੰ ਮੁਬਾਰਕ। ਵੇਖੋ, ਆਪੋ ਆਪਣੀ ਮੱਤ, ਆਪੋ ਆਪਣੀ ਅਕਲ ਵਰਤਣੀ ਹੁੰਦੀ ਆ। ਜਿਹਨੂੰ ਜਿੰਨੀ ਕੁ ਮੱਤ ਹੁੰਦੀ ਆ, ਉਹੋ ਜਿਹੀ ਉਹ ਆ ਬੋਲਚਾਲ, ਉਹੋ ਜਿਹਾ ਵਿਵਹਾਰ, ਉਹੋ ਜਿਹਾ ਸਾਰਾ ਕੁਝ ਕਰੀ ਜਾਂਦਾ। ਸੋ ਪੰਜਾਬ ਦੇ ਵਿੱਚ ਅੱਜ ਜੋ ਸਥਿਤੀ ਬਣੀ ਪਈ ਹੈ, ਇਹਨੇ ਪੰਜਾਬ ਨੂੰ ਕਾਫੀ ਪਿੱਛੇ ਲੈ ਜਾਣਾ। ਤੇ ਇੱਕ ਇੱਥੇ ਸਵਾਲ ਇਹ ਵੀ ਡਿਸਕਸ ਕਰਨ ਵਾਲਾ ਕਿ ਆਪਣੇ ਆਪ ਬਣੀ ਹੈ ਕਿ ਕੋਈ ਸਾਜ਼ਿਸ਼ ਹੈ। ਦੇਖੋ, ਜੇਕਰ ਡੂੰਘੀ ਜਾ ਕੇ ਵੇਖੀਏ, ਲੱਗਦਾ ਤੇ ਐਵੇਂ ਹੀ ਆ ਜਿਵੇਂ ਕੋਈ ਸਾਜ਼ਿਸ਼ ਹੀ ਹੁੰਦੀ ਹੈ। ਕਿਉਂ ਭਲਾ? ਕਿਉਂਕਿ ਜਿਹੜਾ ਕੰਮ ਹੋ ਸਕਦਾ ਹੈ, ਜਦੋਂ ਹਕੂਮਤਾਂ ਸਰਕਾਰਾਂ ਉਹ ਵੀ ਨਾ ਕਰਨ ਤੇ ਪਤਾ ਵੀ ਸਾਰਾ ਹੋਵੇ, ਫਿਰ ਉਹ ਸਾਜ਼ਿਸ਼ ਹੀ ਲੱਗਦਾ ਹੁੰਦਾ। ਕਿਵੇਂ ਕੀ ਅੱਜ ਅੱਜ ਜਿਹੜੇ ਕਾਂਗਰਸ ਦੇ ਆਗੂ ਨੇ, ਅਕਾਲੀ ਦਲ ਦੇ ਆਗੂ ਨੇ, ਭਾਜਪਾ ਦੇ ਆਗੂ ਨੇ, ਉਹ ਕਹੀ ਜਾਂਦੇ ਆ ਵੀ ਆਹ ਜਿਹੜੇ ਕੰਮ ਪਹਿਲਾਂ ਕਰਨ ਵਾਲੇ ਸੀ ਉਹ ਇਹਨਾਂ ਨੇ ਕੀਤੇ ਨਹੀਂ। ਤੇ ਜਦੋਂ ਭਗਵੰਤ ਮਾਨ ਹੋਰੀਂ ਸਰਕਾਰ 'ਚ ਨਹੀਂ ਸੀ, ਉਦੋਂ ਉਹਨਾਂ ਦੀਆਂ ਵੀਡੀਓ ਪਈਆਂ ਨੇ ਵੀ ਜਿਹੜੇ ਕੰਮ ਪਹਿਲਾਂ ਕਰਨ ਵਾਲੇ ਸੀ, ਪਤਾ ਹੀ ਹੈ ਬਾਰਿਸ਼ਾਂ ਆਉਣੀਆਂ ਨੇ, ਉਦੋਂ ਇਹਨਾਂ ਨੇ ਕੀਤੇ ਨਹੀਂ। ਇਹਦਾ ਮਤਲਬ ਪਤਾ ਇਹਨਾਂ ਨੂੰ ਸਾਰਾ, ਇਹ ਜਾਣ ਕੇ ਨਹੀਂ ਕਰਦੇ। ਤੇ ਜਿਹੜਾ ਕੰਮ ਜਾਣ ਕੇ ਨਾ ਕੀਤਾ ਜਾਵੇ ਕਰ ਸਕ ਜ਼ਰੂਰਤ ਵੀ ਹੋਵੇ, ਪਤਾ ਵੀ ਹੋਵੇ, ਕਰਨ ਦੀ ਸਮਰੱਥਾ ਵੀ ਹੋਵੇ, ਪਰ ਜਾਣ ਕੇ ਨਾ ਕੀਤਾ ਜਾਏ, ਉਹ ਫਿਰ ਸਾਜ਼ਿਸ਼ ਹੀ ਹੁੰਦਾ। ਇਸ ਕਰਕੇ ਮੈਨੂੰ ਲੱਗਦਾ ਕਿ ਸਰਕਾਰਾਂ ਨੇ ਇਹ ਜਿਹੜਾ ਨਹੀਂ ਕੀਤਾ, ਤੁਸੀਂ ਹੁਣ ਦੱਸਿਓ ਵੀ ਕਿਉਂ ਨਹੀਂ ਕੀਤਾ ਹੈ? ਭਗਵੰਤ ਮਾਨ ਸਾਹਿਬ ਨੂੰ ਕੀ ਪਤਾ ਨਹੀਂ ਸਭ ਕੁਝ? ਕਈ ਇਹ ਕਹਿੰਦੇ ਨੇ ਕਿ ਭਗਵੰਤ ਮਾਨ ਨੂੰ ਕੁਝ ਨਹੀਂ ਪਤਾ, ਇਹਨੂੰ ਕੱਖ ਨਹੀਂ ਪਤਾ, ਇਹਨੂੰ ਕੁਝ ਨੌਲੇਜ ਨਹੀਂ। ਪਰ ਉਹ ਪੁਰਾਣੀਆਂ ਵੀਡੀਓ ਦੇਖੋ, ਉਹਨੂੰ ਸਭ ਪਤਾ, ਸਾਰਾ ਪਤਾ, ਸਾਰੀ ਸਮਝ ਆ, ਆਪਣੇ ਨਾਲ ਤਾਂ ਕਿਤੇ ਜ਼ਿਆਦਾ ਸਮਝ ਆ ਉਹਨਾਂ ਨੂੰ। ਐਵੇਂ ਨਾ ਸਮਝੋ ਜਿਹੜੇ ਰਾਜ ਕਰੀ ਜਾਂਦੇ ਨੇ, ਸਮਝ ਸਾਰੀ ਆ ਉਹਨਾਂ ਨੂੰ। ਸਵਾਲ ਅਗਲਾ ਆ ਵੀ ਕੀਤਾ ਕਿਉਂ ਨਹੀਂ? ਤਾਈਓ ਤਾਂ ਮੈਨੂੰ ਲੱਗਦਾ ਵੀ ਜਾਣ ਕੇ ਨਹੀਂ ਕਰਦੇ। ਖਰੇ ਪੰਜਾਬ ਨੂੰ ਉੱਪਰ ਉੱਠਣ ਦੇਣਾ ਹੀ ਨਹੀਂ ਚਾਹੁੰਦੇ। ਖਰੇ ਕੌਣ ਕਿਹਦੇ ਹੱਥੇ ਚੜਿਆ, ਖਰੇ ਪਿੱਛੇ ਕਿਹੜੀਆਂ ਤਾਕਤਾਂ ਨੇ ਜਿਹੜੀਆਂ ਕਰਨ ਨਹੀਂ ਦਿੰਦੀਆਂ। ਮੋਟੀ ਜਿਹੀ ਗੱਲ ਕਰਦੇ ਆ, ਸਾਰੀ ਸਿਆਸਤ, ਵੋਟ ਸਿਆਸਤ ਤੇ ਇਹ ਸਾਰਾ ਜੋ ਸਰਕਾਰਾਂ ਚੱਲਦੀਆਂ ਪਈਆਂ, ਇਹ ਕਾਰਪੋਰੇਟ ਘਰਾਣਿਆਂ ਦੀ ਮੁੱਠੀ 'ਚ ਨੇ। ਇਸੇ ਕਰਕੇ ਜਿਵੇਂ ਉਹ ਕਾਰਪੋਰੇਟ ਘਰਾਣੇ ਡਮਰੂ ਵਜਾਉਂਦੇ ਨੇ, ਉਵੇਂ ਅੱਗੇ ਫਿਰ ਕਲੰਦਰ ਦੇ ਬਾਂਦਰ ਜਿਹੜੇ ਆ ਉਹ ਨੱਚਦੇ ਨੇ। ਤੇ ਉਹ ਕੌਣ ਨੇ ਉਹ ਤੁਸੀਂ ਪਛਾਣੋ। ਮੇਰੀ ਬੇਨਤੀ ਆ, ਇਹ ਪਿੰਡਾਂ 'ਚ ਜਿਹੜੇ ਡਰਾਮੇਬਾਜ਼ ਐਕਟਿੰਗ ਕਰਨ ਆ ਰਹੇ ਨੇ, ਇਹਨਾਂ ਨੂੰ ਬਹੁਤਾ ਸਿਰ ਤੇ ਨਾ ਚੜਾਓ, ਇਹਨਾਂ ਨੂੰ ਬਹੁਤਾ ਦੇਵਤੇ ਨਾ ਬਣਾਓ। ਇਹ ਉਹੀ ਨੇ ਜਿਹੜੀ ਇਹ ਅਸਲੀਅਤ 'ਚ ਹੈਗੇ ਨੇ। ਐਵੇਂ ਨਾ ਇਹਨਾਂ ਦੀ ਵਾਹ ਵਾਹ ਬੱਲੇ ਬੱਲੇ ਕਰੀ ਜਾਓ। ਬਾਕੀ ਭਰਾਓ ਤੁਹਾਡੀ ਮਰਜ਼ੀ ਹੈ, ਤੁਸੀਂ ਤਾਂ ਮੇਰੇ ਨਾਲੋਂ ਸਿਆਣੇ ਹੋ, ਮੇਰੇ ਨਾਲੋਂ ਅਕਲਮੰਦ ਹੋ, ਮੇਰੇ ਨਾਲੋਂ ਸਤਿਕਾਰਯੋਗ ਹੋ। ਤੇ ਇਸ ਕਰਕੇ ਪੂਰੇ ਪੰਜਾਬ ਦੇ ਕਾਮਨਾ ਇਹ ਕਰਦੇ ਹਾਂ ਕਿ ਜਿਹੜਾ ਤਿੰਨ ਦਿਨ ਆਉਣ ਵਾਲੇ ਬਾਰਿਸ਼ ਦਾ ਅਲਰਟ ਕੀਤਾ ਉਹ ਟਲ ਜਾਵੇ, ਨਾ ਹੋਵੇ, ਪੰਜਾਬ ਇਸ ਤੋਂ ਵੱਧ ਤਬਾਹ ਨਾ ਹੋਵੇ। ਜਿਨ੍ਹਾਂ ਦੇ ਘਰ ਰੁੜ ਗਏ, ਮੈਂ ਵੇਖਿਆ ਕੋਠਿਆਂ ਤੇ ਕਈ ਬੀਬੀਆਂ ਰੋਟੀ ਪਕਾਉਂਦੀਆਂ ਪਈਆਂ, ਕਈ ਮੈਂ ਵੇਖਿਆ ਬੱਚਿਆਂ ਨੂੰ ਲੈ ਕੇ ਸਿਰ ਤੇ ਬਹਾ ਕੇ, ਮਸਾਂ ਸਿਰ ਦੀਆਂ ਅੱਖਾਂ ਹੀ ਨਜ਼ਰ ਆਉਂਦੀਆਂ ਤੇ ਪਾਣੀ ਦੇ ਵਿੱਚ ਕਿਵੇਂ ਉਹ ਲੰਘ ਰਹੀਆਂ। ਜਿਨ੍ਹਾਂ ਦੇ ਘਰ ਦੋ ਦੋ ਮੰਜ਼ਲਾ ਪਾਏ ਪਾਣੀ 'ਚ ਡਿੱਗ ਪਏ, ਗਰੀਬਾਂ ਦਾ ਤਾਂ ਬਚਣਾ ਹੀ ਕੁਛ ਨਹੀਂ। ਜਿਹੜੇ ਪਿੰਡਾਂ 'ਚ ਪਾਣੀ ਆ ਗਿਆ ਨਾ, ਭਰ ਗਿਆ ਕੋਠਿਆਂ ਤੱਕ, ਪੈਸੇ ਵਾਲਿਆਂ ਦਾ ਤਾਂ ਫਿਰ ਵੀ ਘਰ ਮਜ਼ਬੂਤ ਹੋਊਗਾ, ਥੋੜ੍ਹਾ ਬਹੁਤ ਹੋ ਸਕਦਾ ਬਚ ਜੇ, ਪਰ ਗਰੀਬਾਂ ਵਿਚਾਰਿਆਂ ਦੇ ਗਰੀਬ ਜੇ ਘਰ, ਉਹ ਕਿਵੇਂ ਬਚਣਗੇ? ਉਹ ਤਾਂ ਡਿੱਗ ਪੈਣਗੇ। ਤਾਂ ਗਰੀਬ ਦਾ ਤਾਂ ਕੁਛ ਨਹੀਂ ਰਹਿਣਾ, ਫਸਲਾਂ ਵਾਲਿਆਂ ਦੀਆਂ ਫਸਲਾਂ ਵੀ ਜਾਣਗੀਆਂ। ਪਰ ਅੱਜ ਹਕੂਮਤਾਂ ਨੰਗੀਆਂ ਹੋ ਗਈਆਂ, ਇਹ ਗੱਲ ਪੱਕੀ ਹੈ ਤੇ ਇਹ ਗੱਲ ਸੱਚੀ ਹੈ। ਬਹੁਤ ਮਿਹਰਬਾਨੀ।